ਹਾਂ, ਪਰ ਆਂਟੀ ਇਹ ਗੱਲ ਮੈਨੂੰ ਤਾਂ ਚੰਗੀ ਨਹੀਂ ਲੱਗੀ ਹੈਗੀ।
ਤੇ ਮੈਨੂੰ ਦੇਖ ਗੱਲ ਸੁਣ, ਮੈਨੂੰ ਕਿਹੜਾ ਪਤਾ ਸੀਗਾ, ਮੈਨੂੰ ਵੀ ਦੱਸੇ ਤੇ ਪਤਾ ਲੱਗਾ ਪੁੱਤ।
ਹੂੰ ਪਰ ਆਂਟੀ ਮੰਮੀ ਜੀ ਤਾਂ ਕਦੀ ਏਦਾਂ ਫਰਕ ਕਰਦੇ ਨਹੀਂ ਹੈਗੇ, ਮੈਨੂੰ ਤਾਂ ਯਕੀਨ ਨਹੀਂ ਹੁੰਦਾ ਹੈਗਾ।
ਤੇ ਹੁਣ ਨਹੀਂ ਯਕੀਨ ਕਰਨਾ ਨਾ ਕਰ, ਇਹ ਤੇਰੀ ਮਰਜ਼ੀ। ਮੈਂ ਜਿਹੜੀ ਤੈਨੂੰ ਦੱਸਣੀ ਸੀ ਗੱਲ ਦੱਸ ਦਿੱਤੀ, ਅੱਗੇ ਤੂੰ ਜਾਣ ਤੇਰਾ ਕੰਮ ਜਾਣੇ, ਪਰ ਮੇਰਾ ਨਾਂ ਲਈ ਨਾ, ਇਹ ਮੈਂ ਤੈਨੂੰ ਦੱਸ ਦਿੱਤਾ।
ਨਹੀਂ ਆਂਟੀ, ਮੈਂ ਤੁਹਾਡਾ ਕਾਹਤੇ ਨਾਂ ਲੈਣਾ ਆ, ਪਰ ਪੂਜਾ ਮੇਰੇ ਬਾਰੇ ਏਦਾਂ ਆਂਟੀ ਸੋਚਦੀ ਆ।
ਆਹੋ,
ਮੈਂ ਤਾਂ ਆਪਣੀ ਭੈਣਾਂ ਵਾਂਗੂ ਸਮਝਦੀ ਆ ਪੂਜਾ ਨੂੰ, ਮੈਂ ਤਾਂ ਕਦੀ ਫਰਕ ਨਹੀਂ ਕੀਤਾ ਉਹਦੇ ਨਾਲ ਆਂਟੀ ਮਾੜਾ ਵੀ।
ਚੱਲ ਕੋਈ ਨਹੀਂ, ਹੁਣ ਜੋ ਹੋ ਗਿਆ ਹੋ ਗਿਆ।
ਡੈਡੀ ਜੀ ਤੁਸੀਂ?
ਉਹ ਮੇਰੀਆਂ ਪੁੱਤ ਚਾਬੀਆਂ ਰਹਿ ਗਈਆਂ ਸੀ ਇੱਥੇ, ਮੈਂ ਜਾਣ ਲੱਗੇ ਧਿਆਨ ਹੀ ਨਹੀਂ ਰਿਹਾ, ਚਾਬੀਆਂ ਇੱਥੇ ਛੱਡ ਕੇ ਦੁਕਾਨ ਤੋਂ ਚਲ ਗਿਆ। ਸੁਮਨ ਕਿਆ ਕਹਿੰਦੀ ਸੀ ਉਹ ਤੈਨੂੰ ਅਮਰਜੀਤ?
ਕੁਛ ਨਹੀਂ ਡੈਡੀ ਜੀ, ਉਹ ਪਾਈਪ ਲੈਣ ਆਈ ਸੀ ਪਾਣੀ ਵਾਲਾ, ਤੇ ਤਾਂ ਕਰਕੇ ਦੋ ਮਿੰਟ ਮੇਰੇ ਕੋਲ ਖੜ ਗਏ, ਉੱਦੇ ਖੜੇ ਸੀਗੇ ਉਹ।
ਅੱਛਾ, ਚੱਲ ਠੀਕ ਆ, ਓਕੇ ਕਰੋ।
ਹਾਂਜੀ ਡੈਡੀ ਜੀ। ਕਿਤੇ ਡੈਡੀ ਜੀ ਸਾਡੀ ਗੱਲਾਂ ਤੇ ਨਹੀਂ ਸੁਣ ਲਈਆਂ ਆ?
ਦੀਦੀ, ਕੌਣ ਆਏ ਸੀਗੇ?
ਕੋਈ ਨੀ, ਡੈਡੀ ਜੀ ਆਏ ਸੀ ਚਾਬੀ ਚੁੱਕਣ, ਦੁਕਾਨ ਦੀ ਚਾਬੀ ਭੁੱਲ ਗਏ ਸੀ, ਦੁਬਾਰਾ ਲੈਣ ਆਏ ਸੀਗੇ।
ਅੱਛਾ ਅੱਛਾ।
ਹਾਂ, ਤੂੰ ਬੜੀਆਂ ਗੱਲ ਸਾਡੀਆਂ ਗੱਲਾਂ ਸੁਣਦੀ ਕੰਨ ਲਾ ਲਾ ਕੇ। ਹੈਂ ਆਂ-
ਨਹੀਂ ਦੀ, ਮੈਂ ਕਦੋਂ ਤੁਹਾਡੀਆਂ ਕੰਨ ਲਾ ਲਾ ਕੇ ਗੱਲਾਂ ਸੁਣੀਆਂ? ਉਹ ਤਾਂ ਡੈਡੀ ਜੀ ਦੀ ਆਵਾਜ਼ ਸੁਣੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਉਹਦੇ ਡੈਡੀ ਚਾਬੀ ਲੈਣ ਆਏ ਸੀਗੇ, ਆਂਟੀ ਪਾਈਪ ਲੈਣ ਆਏ ਸੀਗੇ। ਤੂੰ ਬਹੁਤ ਇੰਟਰਸਟ ਲੈਂਦੀਆਂ ਗੱਲਾਂ ਸਾਡੀਆਂ ਸੁਣਦੀਆਂ ਕੋਲ ਖੜੀ ਹੋ ਹੋ ਕੇ।
ਕਿੱਦਾਂ ਲੱਗ ਗਏ ਬੋਲਣ ਮੈਨੂੰ, ਕਹਿੰਦੇ ਤੂੰ ਬੜੀਆਂ ਇੰਟਰਸਟ ਰੱਖਦੀ ਆ ਗੱਲਾਂ ਦਾ। ਨਹੀਂ, ਮੈਂ ਤੁਹਾਡੀਆਂ ਗੱਲਾਂ ਦਾ ਕੀ ਇੰਟਰਸਟ ਰੱਖਣਾ ਆ, ਤੁਸੀਂ ਬੋਲਣ ਲੱਗ ਗਏ ਮੈਨੂੰ।
ਨਹੀਂ ਪੂਜਾ, ਮੈਂ ਤਾਂ ਤੈਨੂੰ ਕੁਛ ਨਹੀਂ ਸੀ ਕਿਹਾ ਹੈਗਾ, ਤੂੰ ਹੀ ਪੁੱਛਿਆ ਕੀ ਗੱਲ ਹੋਈ, ਕੌਣ ਆਏ ਸੀਗੇ।
ਨਹੀਂ ਦੀਦੀ, ਫੇਰ ਕੀ ਹੋ ਗਿਆ ਜੇ ਮੈਂ ਪੁੱਛ ਲਈ? ਆਹ ਕਿਹੜੀ ਗੱਲ ਹੋ ਗਈ?
ਨਹੀਂ, ਕੋਈ ਗੱਲ ਨਹੀਂ ਹੋਈ ਹੈਗੀ। ਹੋਰ ਤੈਨੂੰ ਸਾਰਾ ਕੁਝ ਪਤਾ, ਮੈਨੂੰ ਨਹੀਂ ਕੁਝ ਵੀ ਪਤਾ ਹੈਗਾ।
ਤਾਂ ਹੀ ਮੈਂ ਕਹਿੰਨੀ ਆ ਤੁਹਾਡੇ ਦਿਲ 'ਚ ਕੁਛ ਹੋਰ ਆ ਤੇ ਜ਼ੁਬਾਨ ਤੇ ਕੁਛ ਹੋਰ ਆ, ਤੁਸੀਂ ਮੇਰੀ ਗੱਲ ਸਮਝੇ ਨਹੀਂ।
ਪੂਜਾ, ਮੈਨੂੰ ਪਤਾ ਲੱਗ ਗਿਆ ਹੁਣ ਤੇਰੇ ਦਿਲ 'ਚ ਕਿਹੜੀ ਗੱਲ ਆ, ਕਦ ਤੂੰ ਮੈਨੂੰ ਇੰਨਾ ਬੋਲਦੀ ਸੀ, ਇੰਨਾ ਰੁੱਖਾ ਬੋਲਦੀ ਸੀ, ਮੈਨੂੰ ਵੀ ਹੁਣ ਪਤਾ ਲੱਗ ਗਿਆ ਤੇਰੇ ਬਾਰੇ ਸਾਰਾ ਕੁਝ।
ਨਹੀਂ, ਕੀ ਪਤਾ ਲੱਗ ਗਿਆ ਤੁਹਾਨੂੰ ਮੇਰੇ ਬਾਰੇ?
ਮੈਂ ਮੈਨੂੰ ਪਤਾ ਲੱਗ ਗਿਆ ਤੂੰ ਮੇਰੇ ਬਾਰੇ ਕੀ ਸੋਚਦੀ ਆ।
ਆ ਕੀ ਹੋਇਆ? ਆ ਕੀ ਤੁਸੀਂ ਡਰਾਮਾ ਪਾ ਲਿਆ ਆ? ਕੀ ਕਰਦੀਆਂ ਤੁਸੀਂ?
ਕੁਛ ਨਹੀਂ ਮੰਮੀ ਜੀ।
ਨਹੀਂ ਮੰਮੀ, ਮੇਰੀ ਇੱਕ ਗੱਲ ਸੁਣੋ। ਡੈਡੀ ਜੀ ਦੁਕਾਨ ਦੀਆਂ ਚਾਬੀਆਂ ਛੱਡ ਗਏ ਇੱਥੇ, ਕਹਿੰਦੇ ਮੈਂ ਦੁਕਾਨ ਦੀਆਂ ਚਾਬੀਆਂ ਲੈਣ ਆਇਆ ਸੀ। ਮੈਂ ਪੁੱਛ ਲਿਆ ਦੀਦੀ ਨੂੰ ਕਿ ਦੀਦੀ ਡੈ- ਡੈਡੀ ਆਏ ਸੀ, ਕੀ ਗੱਲ ਹੋਈ? ਸਿਰਫ ਨਾਰਮਲ ਪੁੱਛਿਆ। ਇਹਨਾਂ ਦਾ ਕੀ ਮਤਲਬ ਆ ਤੂੰ ਬੜੇ ਕੰਨ ਲਾ ਲਾ ਕੇ ਸੁਣਦੀ ਆ? ਨਹੀਂ, ਚੋਰ ਨੂੰ ਆਪਣਾ ਹੀ ਪਾਲਾ ਆ। ਜੇ ਤੁਸੀਂ ਗੱਲਾਂ ਕਰਦੇ ਆ ਨਾ, ਤਾਂ ਹੀ ਤੁਹਾਨੂੰ ਫਿਕਰ ਡਰ ਪੈ ਗਿਆ।
ਕਿੱਥੇ ਸੀ ਕਿੱਥੇ ਸੀ ਖੜੀਆਂ ਤੁਸੀਂ?
ਨਹੀਂ ਮੰਮੀ ਜੀ,
ਕਿਹਨਾਂ ਗੱਲਾਂ ਕਰਦੀ ਜਿਹੜੇ?
ਡੈਡੀ ਜੀ ਚਾਬੀ ਲੈ ਕੇ ਚੱਲ ਗਏ ਦੁਕਾਨ ਤੇ, ਤੇ ਆਂਟੀ ਪਾਈਪ ਲੈਣ ਆਏ ਸੀਗੇ। ਪਾਈ- ਸੁਮਨ ਆਂਟੀ ਆਏ ਸੀਗੇ।
ਕੌਣ ਆਂਟੀ ਆਈ ਸੀ?
ਹੋਰ ਤਾਂ ਆਪਣੇ ਘਰ ਤੁਹਾਨੂੰ ਪਤਾ ਕੋਈ ਆਉਂਦਾ ਹੀ ਨਹੀਂ ਹੈਗਾ।
ਆਹੋ, ਸੁਮਨੇ ਆਂਦੀ, ਹੋਰ ਤਾਂ ਕੋਈ ਆਂਦਾ ਨਹੀਂ ਹੈਗਾ।
ਹਾਂਜੀ।
ਉਹ ਸਵੇਰੇ ਚਾਹ ਤਾਂ ਮੰਮ- ਮੰਮੀ ਜੀ ਤਾਂ ਮੇਰੇ ਨਾਲ ਲੜ ਪਈ, ਕਹਿੰਦੀ ਮੈਂ ਚਾਹ ਬਣਾਈ ਤੂੰ ਚੱਕ ਕੇ ਲੈ ਗਈ। ਮੰਮੀ ਜੀ ਇਹ ਕਿਹੜੀ ਗੱਲ ਤੁਸੀਂ ਦੱਸੋ, ਮੇਰੀ ਇਹ ਚ ਕੀ ਗਲਤੀ ਹੈ? ਮੈਂ ਚਾਹ
ਮੰਮੀ ਗਾ- ਅਹ ਮੇਰੀ ਗੱਲ ਸੁਣੋ, ਸਵੇਰੇ ਅਸੀਂ ਕਮਰੇ ਸਾਫ਼ ਕਰਦੇ ਸੀ, ਦੀਦੀ ਨੂੰ ਮੈਂ ਕਿਹਾ।
ਇੱਥੇ ਬੈਠੋ, ਦੋਨੇ ਜਣੀਆਂ ਬੈਠੋ ਬੈਠੋ। ਮੈਨੂੰ ਨਾ ਸਾਰੀ ਗੱਲ ਕਲੀਅਰ ਦੋਨੇ ਜਣੀਆਂ ਮੈਨੂੰ ਦੱਸ ਦਿਓ, ਮੇਰੇ ਘਰ 'ਚ ਕਿਹੜੀ ਗੱਲ ਦਾ ਕਲੇਸ਼ ਲੱਗ ਪਿਆ ਪੈਣ?
ਮੰਮੀ ਕੀ ਦੱਸਣਾ, ਕਲੀਅਰ ਕਰਨਾ ਆ? ਮੰਮੀ ਤੁਹਾਨੂੰ ਨਹੀਂ ਕੋਈ ਗੱਲ ਸਮਝ ਲੱਗਣੀ, ਨਾ ਤੁਸੀਂ ਮੈਨੂੰ ਸਮਝਣਾ ਆ। ਮੈਂ ਚੱਲਦੀ ਆ। ਤੁਸੀਂ
ਮੇਰੀ ਗੱਲ ਤਾਂ ਸੁਣ ਲੈ ਬੈਠ ਕੇ ਪੁੱਤ, ਮੈਨੂੰ ਗੱਲ ਤਾਂ ਦੱਸ ਦੋ
ਮੈਂ ਕੀ ਗੱਲਾਂ ਸੁਣਨੀਆਂ ਮੰਮੀ, ਸੁਣਨ ਜੋਗਾ ਮੈਨੂੰ ਛੱਡਿਆ ਹੈ? ਤੁਸੀਂ ਦੀਦੀ ਦੀਆਂ ਗੱਲਾਂ ਸੁਣੋ।
ਪਹਿਲਾਂ। ਮੈਨੂੰ ਤੂੰ
ਪੂਜਾ ਮੰਮੀ ਨੂੰ ਦੱਸ ਕਿਹੜੀ ਗੱਲ ਹੋਈ ਆ, ਆ ਜਾ।
ਜੇ ਹੈ ਉਹ ਗਈ ਉਹ ਗਈ ਆ, ਮੈਨੂੰ ਤੂੰ ਹੀ ਦੱਸ ਦੇ ਗੱਲ ਕੀ ਹੋਈ ਆ।
ਨਹੀਂ ਮੰਮੀ ਜੀ ਕੋਈ ਗੱਲਬਾਤ ਨਹੀਂ ਹੈਗੀ, ਤੁਹਾਨੂੰ ਪਤਾ ਮੈਂ ਤਾਂ ਕੁਝ ਕਹਿੰਦੀ ਨਹੀਂ ਹੈਗੀ, ਨਾ ਮੈਂ ਕੋਈ ਗੱਲ ਕਰਦੀ ਆ। ਤੁਹਾਨੂੰ ਪਤਾ ਹੀ ਆ ਮੈਂ ਕਿੰਨੀ ਕੁ ਗੱਲ ਕਰਦੀ ਆ ਪੂਜਾ ਦੇ ਨਾਲ। ਪੂਜਾ ਸਵੇਰ ਦੋ ਦਿਨ ਹੋ ਗਏ ਮੇਰੇ ਨਾਲ ਵਿੰਗੀ ਟੇਢੀ ਹੋਈ ਪਈ ਆ, ਕੋਈ ਮਾੜੀ ਜਿਹੀ ਗੱਲ ਕਰਦੀ ਆ ਪੁੱਠੇ ਜਵਾਬ ਦਿੰਦੀ ਆ। ਮੈਂ ਬਥੇਰਾ ਕਹਿੰਦੀ,
ਤਾਂ ਪੁੱਤ ਤੁਸੀਂ ਮੈਨੂੰ ਤਾਂ ਦੱਸਦੀਆਂ ਮਾੜਾ ਮੋਟਾ, ਮੈਨੂੰ ਤਾਂ ਕੋਈ ਗੱਲ ਦੱਸਦੀ ਵੀ ਕੀ ਗੱਲ ਘਰ ਦੇ ਵਿੱਚ ਕੀ ਚੱਲਦਾ ਹੈ।
ਮੈਂ ਕਿਹਾ ਚੱਲ ਅਸੀਂ ਦੋਨਾਂ ਜਣੀਆਂ ਐਡਜਸਟ ਕਰ ਲਾਂਗੇ, ਪਰ ਮੰਮੀ
ਉਹ ਸਵੇਰੇ ਵੀ ਮੈਂ ਤੇ ਡੈਡੀ ਨੇ ਮੈਨੂੰ ਭੇਜਿਆ, ਕਹਿੰਦਾ ਕੁੜੀਆਂ ਦਾ ਬੋਲ ਬਰਾਲਾ ਹੁੰਦਾ ਆ, ਉਹਨਾਂ ਨੂੰ ਸਮਝ ਲੱਗੀ ਪਰ ਮੈਨੂੰ ਸਮਝ ਨਹੀਂ ਲੱਗੀ। ਮੈਂ ਕਿਹਾ ਨਹੀਂ, ਉਦਾਂ ਗੱਲ ਕਰਦੀਆਂ ਅੰਦਰ ਬੈਠੀਆਂ।
ਮੰਮੀ ਜੀ ਸਵੇਰੇ ਵੀ ਇਹੀ ਗੱਲ ਤੇ ਬਹਿਸ ਹੁੰਦੀ ਸੀ ਸਾਡੀ ਦੋਨਾਂ ਜਣੀਆਂ ਦੀ।
ਜਾ ਮੇਰਾ ਪੁੱਤ ਦੇਖ ਉਹਨੂੰ ਉੱਠ ਕੇ ਚਲੀ ਗਈ ਉਹ, ਮੈਂ ਗੁੱਸੇ ਹੋ ਕੇ, ਤੇ ਮੈਨੂੰ ਨਹੀਂ ਸਮਝ ਲੱਗਦੀ ਕਿ ਇਹਦੀ ਨਜ਼ਰ ਲੱਗੀ ਮੇਰੇ ਘਰ ਨੂੰ।
ਮੰਮੀ ਜੀ ਮੈਂ ਨਹੀਂ ਉਹਨੂੰ ਕੁਝ ਕਹਿਣਾ ਹੈਗਾ, ਉਹ ਤਾਂ ਮੇਰੀ ਇੰਨੀ ਇੰਨੀ ਗੱਲ ਤੇ ਐਡਾ ਮੂੰਹ ਫੁਲਾਉਂਦੀ ਆ, ਮੇਰੀ ਇੱਕ ਨਹੀਂ ਸੁਣਦੀ ਹੈਗੀ। ਉਹਨੂੰ ਤਾਂ ਤੁਸੀਂ ਸਮਝਾਓ ਕਿੱਦਾਂ ਸਮਝਾਉਣਾ ਆ, ਮੇਰੀ ਨਹੀਂ ਮੰਨਦੀ ਉਹ ਮੰਮੀ ਜੀ।
ਮੇਰੀ ਗੱਲ ਸੁਣ ਪੁੱਤ, ਤੂੰ ਬੜੀ ਆ ਨਾ, ਉਹ ਛੋਟੀ ਆ, ਕੋਈ ਗੱਲ ਨੀ, ਤੇਰੀ ਭੈਣ ਆ ਪੁੱਤ ਉਹ ਛੋਟੀ, ਪਿਆਰ ਨਾਲ ਸਮਝਾ ਲੈਣਾ, ਕੋਈ ਗੱਲ ਨਹੀਂ।
ਚਲੋ ਠੀਕ ਹੈ ਮੰਮੀ ਜੀ, ਤੁਸੀਂ ਸਮਝਾ ਕੇ ਦੇਖ ਲਿਓ, ਮੇਰੀ ਮੇਰੀ ਤਾਂ ਸੁਣਦੀ ਨਹੀਂ ਇੱਕ ਵੀ ਉਹ।
ਮੇਰੇ ਦਿਮਾਗ ਤੇ ਪਰੇਸ਼ਾਨੀ ਪੈ ਗਈ ਆ ਦਾਦਣੀ। ਦੇਖ ਉਹਨੂੰ ਕਿੱਥੇ ਨੂੰ ਗਈ ਆ ਉਹ। ਰੱਬਾ, ਕਿਹਦੀ ਨਜ਼ਰ ਲੱਗ ਗਈ ਮੇਰੇ ਘਰ ਨੂੰ? ਮੇਰੀਆਂ ਨੋਹਾਂ ਦੋਏ ਆਪਣੀਆਂ ਸਕੀਆਂ ਭੈਣਾਂ ਵਾਂਗੂ ਰਹਿੰਦੀਆਂ ਸੀ, ਅੱਜ ਤੱਕ ਕਦੀ ਇਹਨਾਂ ਵਿੱਚੋਂ ਸੂਈ ਨਹੀਂ ਲੰਘੀ, ਤਾਂ ਅੱਜ ਕਿੱਦਾਂ ਇਹ ਇੱਕ ਦੂਜੇ ਦੇ ਖਾਂ ਸਾਹਮਣੇ ਖੜ ਗਈਆਂ? ਮੇਰੀ ਤਾਂ ਬਰਦਾਸ਼ਤ ਤੋਂ ਬਾਹਰ ਹੋਇਆ ਇਹ ਕੰਮ।
ਦੀਦੀ, ਦੀਦੀ,
ਹਾਂ ਪੂਜਾ।
ਨੀ ਕੀ ਗੱਲ ਹੋਈ ਤੁਹਾਨੂੰ? ਤੁਸੀਂ ਅੱਜ ਉੱਠੇ ਹੀ ਨਹੀਂ ਹੈਗੇ।
ਪੂਜਾ ਮੇਰੀ ਸਿਹਤ ਨਹੀਂ ਠੀਕ ਹੈਗੀ ਅੱਜ, ਤੂੰ ਕੰਮ ਸਾਰਾ ਕਰ ਲੈ, ਮੇਰੇ ਤੋਂ ਨਹੀਂ ਹੋਣਾ ਹੈਗਾ ਅੱਜ।
ਨਹੀਂ ਤੁਹਾਡੀ ਸਿਹਤ ਨੂੰ ਕੀ ਹੋਇਆ? ਫਿਰ ਜਾ ਕੇ ਉੱਠ ਕੇ ਦਵਾਈ ਲਿਓ ਤੁਸੀਂ।
ਕੋਈ ਨਹੀਂ ਮੈਂ ਦਵਾਈ ਲਿਆਣੀ ਆ ਹੁਣ, ਮੈਂ ਕੋ ਜਾਂ ਠਹਿਰ ਕੇ ਜਾਣੀ ਦਵਾਈ ਲੈਣ ਵਾਸਤੇ ਮੈਂ।
ਨਹੀਂ ਆਹ ਕਿਹੜੀ ਗੱਲ ਹੋ ਗਈ, ਹੁਣ ਰਲ ਮਿਲ ਕੇ ਅਸੀਂ ਕੰਮ ਕਰ ਲੈਨੇ ਆ, ਆਹ ਕੋਈ ਗੱਲ ਥੋੜੀ ਆ ਤੁਹਾਡੀ। ਜੇ ਬਿਮਾਰ ਆ ਤੁਸੀਂ ਉੱਠ ਕੇ ਦਵਾਈ ਲਿਆਓ।
ਪੂਜਾ ਮੇਰੀ ਗੱਲ ਸੁਣ, ਮੈਂ ਕੋਈ ਨਾਟਕ ਥੋੜੀ ਕਰਦੀ ਆ, ਜਾਂ ਮੇਰੀ ਸਿਹਤ ਖਰਾਬ ਹੈ ਮੈਂ ਤਾਂ ਹੀ ਪਈ ਆ। ਤੂੰ ਪਤਾ ਨਹੀਂ ਕਾਹਤੇ ਏਦਾਂ ਮੇਰੇ ਨਾਲ ਕਰਦੀ ਰਹਿੰਦੀ ਆ, ਕੋਈ ਦਿਮਾਗ ਖਰਾਬ ਹੋਇਆ ਮੈਂ ਏਦਾਂ ਹੀ ਪਾਉਂਗੀ?
ਕੀ ਪਤਾ ਹੁੰਦਾ ਆ?
ਲੈ ਕੀ
ਮੇਰੀ ਗੱਲ ਇੱਕ ਸੁਣ ਲਓ, ਜੇ ਤੁਸੀਂ ਬਿਮਾਰ ਆ ਕਮ ਸੇ ਕਮ ਦਵਾਈ ਖਾ ਸਕਦੇ ਆ ਨਾ, ਖਾ ਕੇ ਕੰਮ ਕਰ ਲਓ।
ਕੋਈ ਨਹੀਂ ਮੈਂ ਆਪੇ ਕੰਮ ਕਰ ਲੂੰਗੀ, ਜਿਹੜਾ ਤੇ ਤੇਰਾ ਜੀ ਕਰਦਾ ਕੰਮ ਕਰ ਲੈ, ਮੈਂ ਆਪੇ ਕਰ ਲੂੰਗੀ। ਏਦਾਂ ਬੇਰੁਖੀਆਂ ਗੱਲਾਂ ਮੇਰੇ ਨਾਲ ਨਾ ਕਰ, ਮੈਂ ਮੰਮੀ ਜੀ ਨਾਲ ਗੱਲ ਕਰਦੀ ਆ।
ਨਹੀਂ ਚਲੋ ਜੋ ਮਰਜ਼ੀ ਕਰੋ ਤੁਸੀਂ।
ਹੋਰ ਤੂੰ ਏਦਾਂ ਕਰਦੀ ਰਹਿੰਦੀ ਆ, ਸਿਹਤ ਖਰਾਬ ਆ ਤਾਂ ਵੀ ਨੀ ਮੈਂ ਟਿਕਣ ਦਿੰਦੀ ਹੈਗੀ, ਪਤਾ ਨੀ ਤੇਰੇ ਦਿਮਾਗ ਨੂੰ ਕੀ ਹੋਇਆ ਕੀ ਨਹੀਂ ਹੋਇਆ।
ਅਮਰਜੀਤ, ਆਹ ਕੀ ਗੱਲ, ਤੁਸੀਂ ਕਿਸ ਵੇਲੇ ਸਿਰ ਸਮਾਨ ਪਾ ਲਿਆ ਪੁੱਤ?
ਹਾਂਜੀ ਮੰਮੀ ਜੀ। ਮੰਮੀ ਜੀ ਮੈਂ ਤਾਂ ਬਿਮਾਰ ਪਈ ਆ, ਮੇਰੀ ਸਿਹਤ ਨਹੀਂ ਠੀਕ ਸੀਗੀ, ਸਿਰ ਬਹੁਤ ਦੁਖਦਾ ਸੀ, ਮੈਂ ਪੈ ਗਈ ਆ। ਮੈਨੂੰ ਪਈ ਨੂੰ ਆ ਕੇ ਬੋਲਣ ਲੱਗ ਗਈ ਆ, ਮੈਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ ਪੂਜਾ ਨੂੰ।
ਤੈਨੂੰ ਕੀ ਕਿਹਾ ਨੇ?
ਬਿਮਾਰ ਆ ਦਵਾਈ ਲਿਆਓ ਉੱਠ ਕੇ।
ਲੈ ਤਾਂ ਮੰਮੀ ਦੇਖੋ ਕਿੱਦਾਂ ਬੋਲਦੀ ਆ, ਐਦਾਂ ਥੋੜੀ ਬੋਲਣਾ ਚਾਹੀਦਾ। ਤੁਹਾਨੂੰ ਮੈਂ ਵੱਡੀ ਆ ਜਠਾਣੀ ਇਹਦੀ।
ਅੱਧਾ ਬੰਦਾ ਤੇ ਵੱਡੇ ਅੱਧਾ ਬੋਲੀਦਾ ਹੁੰਦਾ ਆ।
ਨਹੀਂ ਮੰਮੀ ਜੀ, ਇਹ ਕਿਹੜੀ ਗੱਲ ਆ, ਜਾਣ ਕੇ ਪਏ ਆ, ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਮੈਂ ਤਾਂ ਦੱਸ, ਮੈਂ ਜਾਣ ਕੇ ਥੋੜੀ ਬਹੁਤ ਕੋ ਪਿਆ ਹੁੰਦਾ, ਦੁੱਖ ਨੂੰ ਵੀ ਜਾਣ ਕੇ ਆਵਾਜ਼ ਮਾਰਦਾ ਹੁੰਦਾ। ਪਿਆਰ ਨਾਲ ਗੱਲ ਕਰ ਲਿਆ ਕਰੋ।
ਚਲੋ ਮੰਮੀ ਜੀ ਛੱਡੋ ਹੁਣ, ਇਹਦਾ ਦਿਮਾਗ ਖਰਾਬ ਹੋਇਆ, ਇਹ ਨਹੀਂ ਕਿਸੇ ਦੀ ਗੱਲ ਸੁਣਦੀ ਹੈਗੀ।
ਕੱਲ ਇਹ ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਦੋਹਾਂ ਜਣਿਆਂ ਨੇ ਕਿਹੜੀ ਗੱਲ ਦਾ ਇੰਨਾ ਘਸਮਾਨ ਪਾ ਲਿਆ? ਦੋ ਦਿਨ ਹੋ ਗਏ ਮੈਂ ਦੇਖਦੀ ਨੂੰ।
ਪਤਾ ਨਹੀਂ ਪਤਾ ਨਹੀਂ ਮੰਮੀ ਜੀ, ਮੈਂ ਤਾਂ ਕਿਹੜੀ ਗੱਲ ਦੀ ਏਦਾਂ ਕਰਦੀ ਆ ਇਹ, ਅੱਗੇ ਤਾਂ ਕਦੀ ਏਦਾਂ ਬੋਲੀ ਜਿਹੜੀ ਹੁਣ ਬੋਲਦੀ ਆ। ਪਤਾ ਨਹੀਂ ਇਹ ਦਿਮਾਗ 'ਚ ਕਿਹਨੇ ਬਰੂਦ ਭਰਤਾ ਇੰਨਾ ਬੜਾ।
ਬਰੂਰ ਮੈਂ ਤਾਂ ਲਾ ਤੁਹਾਡੇ ਦੋਹਾਂ 'ਚ ਕਿਸੇ ਨੇ ਭਰ ਦਿੱਤਾ, ਤੁਸੀਂ ਦੋਨੇ ਫਸੇ ਜਣੀਆਂ ਉਸ ਵਿੱਚ। ਚੱਲ ਪੁੱਤ, ਜੇ ਸਿਹਤ ਨਹੀਂ ਠੀਕ ਤਾਂ ਦਵਾਈ ਲੈ ਆਉਣੀ।
ਕਿਆ ਹੋ ਗਿਆ, ਕਿਆ ਹੋ ਗਿਆ? ਇੰਨਾ ਰੌਲਾ ਪਾਇਆ, ਉਹ ਪਰੇ ਤੇ ਸੌਂਦਾ ਆ ਇੱਥੇ।
ਕਿੱਥੇ ਰੌਲਾ ਪੈ ਗਿਆ?
ਮੈਂ ਸੁਣ ਕੇ
ਕੁਛ ਨਹੀਂ ਆਂਟੀ,
ਕਾਹਦਾ ਰੌਲਾ ਪਿਆ?
ਆਈ ਆ ਆਵਾਜ਼।
ਕੋਈ ਗੱਲ ਨਹੀਂ।
ਉਹ ਤਾਂ ਬਹੂ ਦੀ ਸਿਹਤ ਜੇ ਖਰਾਬ ਹੋਈ ਹੋ ਆ, ਤਾਂ ਉਹਨੂੰ ਪੂਜਾ ਕਹਿੰਦੀ ਸੀ ਵੀ ਦੀਦੀ ਦਵਾਈ ਲੈ ਆਵੋ ਉੱਠ ਕੇ।
ਅੱਛਾ
ਚੱਲ ਹੁਣ ਦਵਾਈ ਲੈ ਆਨੇ ਆ ਜਾ ਕੇ, ਹਨਾ।
ਠੀਕ ਹੈ ਮੰਮੀ ਜੀ, ਦਵਾਈ ਤਾਂ ਲਿਆਣੀ ਆ ਹੁਣ।
ਹਾਂ, ਸਿਹਤ ਜੇ ਖਰਾਬ ਹੋਈ ਹੋ ਆ ਉਹਦੀ, ਤਾਂ ਉਠਾਲਦੀ ਸੀ ਵੀ ਦਵਾਈ ਲੈ।
ਅੱਛਾ,
ਤਾਂ ਤੁਸੀਂ ਸਵੇਰੇ ਸਵੇਰੇ
ਉਹ ਮੈਂ ਤਾਂ ਕੱਲ ਪੈਪ ਨਹੀਂ ਸੀ ਲੈ ਕੇ ਗਈ, ਮੈਂ ਕਿਹਾ ਚੱਲ ਮੈਂ ਫੜਾਇਆ ਆਵਾਂ, ਤਾਂ ਏਦਾਂ ਇੱਥੇ ਗਈ, ਉਰੇ ਆਈ ਤਾਂ ਮੈਂ ਰੋਲਾ ਸੁਣਦਾ, ਮੈਂ ਕਿਹਾ ਪੁੱਛਾਂ ਤਾਂ ਸਹੀ ਕੀ ਗੱਲ ਹੋ ਗਈ, ਨਹੀਂ ਤਾਂ ਮੈਂ ਪੈਪ ਰੱਖ ਕੇ ਚੱਲ ਜਾਣਾ ਸੀਗਾ।
ਚੱਲ ਸਾਜਰੇ ਸਾਨੂੰ ਕਿਹੜਾ ਲੋੜ ਸੀ ਬੈਪ ਦੀ, ਦਿਨ ਤੇ ਲੈ ਕੇ ਦੱਸ ਤਾਂ।
ਮੇਰਾ ਆਉਣਾ ਚੰਗਾ ਨੀ ਲੱਗਾ? ਜੇ ਤੁਹਾਨੂੰ ਨਹੀਂ ਚੰਗਾ ਲੱਗਾ ਮੈਂ ਨਾ ਆਇਆ ਕਰੂੰਗੀ, ਤੁਸੀਂ ਤਾਂ ਮੇਰੇ ਗਲੇ ਹੀ ਪੈ ਗਏ।
ਉਹ ਤੈਨੂੰ ਆਣ ਨੂੰ ਨੀ ਤੈਨੂੰ ਮੈਂ ਰੋਕਦੀ ਹੈਗੀ।
ਹੋਰ ਕੀ ਕਰਦੇ ਆ
ਬਹੂ ਮੇਰੀ ਹੋਈ ਉਹ ਢਿੱਲੀ ਜਿਹੀ, ਤਾਂ ਉਹਨੂੰ ਪੂਜਾ ਕਹਿੰਦੀ ਸੀ ਵੀ ਦਵਾਈ ਲੈ ਲੈ ਉੱਠ ਕੇ, ਚੱਲ ਦਵਾਈ ਲੈ ਆਈਏ ਜਾ ਕੇ।
ਤੁਸੀਂ? ਤਾਂ ਕਹਿੰਦੇ ਮੇਰੀਆਂ ਬਹੂਆਂ ਚੰਗੀਆਂ ਹੀ ਬਹੁਤ ਵਾ, ਲੜਦੀਆਂ ਨਹੀਂ। ਆ ਤਾਂ ਮੈਂ ਅੱਜ ਨਵਾਂ ਹੀ ਤਮਾਸ਼ਾ ਦੇਖ ਲਿਆ
ਨਾ ਮੇਰਾ ਤਾਂ ਤਮਾਸ਼ਾ ਕਾਹਦਾ ਦੇਖ ਲੈ ਤੂੰ?
ਬਹੂਆਂ ਦਾ ਤੁਹਾਡਾ।
ਮੇਰੀਆਂ ਬਹੂਆਂ ਮੇਰੀਆਂ ਬਹੂਆਂ ਹਜੇ ਵੀ ਨਹੀਂ ਲੜਦੀਆਂ।
ਆਹ ਹੁਣ ਲੜਦੀਆਂ, ਰੌਲਾ ਸੁਣ ਕੇ ਤਾਂ ਮੈਂ ਆਈ ਆ।
ਨਹੀਂ ਆਂਟੀ, ਅਸੀਂ ਨਹੀਂ ਲੜਦੀਆਂ ਸੀਗੀਆਂ।
ਲੜਦੀਆਂ ਨਹੀਂ, ਉਹਨੂੰ ਠਾਲਦੀ ਸੀ ਵੀ ਦਵਾਈ ਲੈ ਆ ਦੀਦੀ ਉੱਠ ਕੇ, ਵੀ ਤੇਰੀ ਸਿਹਤ ਖਰਾਬ, ਦਵਾਈ ਲੈ ਆ ਉੱਠ ਕੇ।
ਹੂੰ ਹੂੰ
ਹਾਂ, ਮੇਰੀਆਂ ਬਹੂਆਂ ਨਹੀਂ ਲੜਦੀਆਂ ਹੈਗੀਆਂ।
ਚੰਗਾ ਭੈਣੇ, ਮੈਂ ਚੱਲੀ ਆਪਣੇ ਘਰ ਨੂੰ, ਤੈਨੂੰ ਤਾਂ ਮੇਰਾ ਆਇਆ ਚੰਗਾ ਹੀ ਨਹੀਂ ਲੱਗਾ।
ਉਹ ਦੱਸ ਤੈਨੂੰ ਥੋੜੀ ਕੋ ਮਾੜਾ ਚੰਗਾ ਸੁਮਨ ਭੈਣ ਜੀ ਕਿ ਹਾਂ ਮੈਂ ਬੈਠ ਤੂੰ।
ਹਾਂ ਹੋ ਵਧੀਆ ਹੋਇਆ ਅੱਜ ਲੱਗਾ ਪਤਾ ਮੈਨੂੰ ਵੀ, ਮੇਰੇ ਵੀ ਕਾਲਜੇ 'ਚ ਠੰਡ ਪਈ। ਵਧੀਆ ਹੋਇਆ, ਏਦਾਂ ਏਦਾਂ ਹੋਣੀ ਚਾਹੀਦੀ ਆ।
ਜੀ ਇੱਕ ਗੱਲ ਸੁਣੋ, ਤੁਸੀਂ ਸਵੇਰੇ ਸਵੇਰੇ ਕਾਹਤੇ ਕਮਰ ਵਾਲੀ ਦੋਹਾਂ ਜਣੀਆਂ ਨੇ ਪਾਈ? ਪਹਿਲਾਂ ਮੈਨੂੰ ਤੁਸੀਂ ਦੱਸੋ। ਮੈਂ ਰੌਲਾ ਸੁਣ ਕੇ ਮੈਂ ਭੱਜੀ ਆਈ ਆ, ਉਧਰ ਉਹ ਤੇ ਗੁਆਂਢਣ ਨੱਠੀ ਆਈ ਰੌਲਾ ਸੁਣ ਕੇ ਤੁਹਾਡਾ। ਤੁਸੀਂ ਕਾਹਤੇ ਲੱਪੀਆਂ ਮੇਰੇ ਸਿਰ 'ਚ ਸੁਆਹ ਪਾਣ?
ਮੰਮ ਨਹੀਂ ਮੰਮੀ ਜੀ, ਕੋਈ ਗੱਲ ਨਹੀਂ, ਮੈਂ ਤਾਂ ਪਈ ਸੀ, ਮੇਰਾ ਸਿਰ ਦੁਖਦਾ ਸੀਗਾ। ਮੈਂ
ਨਹੀਂ ਲੋਕਾਂ ਦੇ ਸਾਹਮਣੇ ਪੁਲ ਬੰਨ੍ਹਦੀ ਵੀ ਮੇਰੀਆਂ ਨੂੰਹਾਂ ਚੰਗੀਆਂ ਬਹੁਤ, ਚੰਗੀਆਂ ਬਹੁਤ। ਉਹ ਤੁਸੀਂ ਆ ਕਿਹੜੇ ਲੱਪੀਆਂ ਕੰਮ ਕਰਨ?
ਮੈਂ ਮੈਂ ਮੰਮੀ ਮੈਂ ਤਾਂ ਪਈ ਸੀ, ਮੈਂ ਕਿਹਾ ਮੈਂ ਦਵਾਈ ਲੈਣੀ ਠਹਿਰ ਕੇ ਜਰਾ ਲੈ ਆਨੀ ਆ। ਮੈਨੂੰ ਪੂਜਾ ਕੇ ਕਹਿੰਦੀ ਕੰਮ ਕਰ ਲਾ, ਮੈਂ ਕਿਹਾ ਮੈਂ ਠਹਿਰ ਕੇ ਕਰਦੀ ਕੰਮ, ਬਈ ਤੂੰ ਕਰ ਲਾ ਜਿੰਨਾ ਤੇ ਕੋ ਹੁੰਦਾ ਕਰ ਲਾ, ਮੈਂ ਬਾਕੀ ਠਹਿਰ ਕੇ ਕਰ ਲੂੰਗੀ। ਹੋਰ ਕਹਿੰਦੀ ਤੂੰ ਤਾਂ ਪਈ ਆ, ਬਹਾਨਾ ਮਾਰ ਕੇ ਪਈ ਆ, ਉੱਠ ਕੇ ਕਹਿੰਦੀ ਦਵਾਈ ਲੈ ਆ ਜਾ ਕੇ। ਮੰਮੀ ਮੈਨੂੰ ਸੌ ਗੱਲ ਮੇਰੇ ਪੱਲੇ ਪਾ ਕੇ ਗਈ ਆ ਪੂਜਾ।
ਚੱਲ ਉਹ ਚੱਲ ਉਹ ਤੂੰ ਤਾਂ ਸਿਆਣੀ, ਉਹ ਜੇ ਉਹ ਨਿਆਣੀ ਸਿਆਣੀ, ਤੂੰ ਤਾਂ ਸਿਆਣੀ ਆ ਨਾ।
ਮੰਮੀ ਜੀ ਮੈਂ ਤਾਂ ਸਮਝਦੀ ਆ,
ਉਹ ਤੂੰ ਪਿਆਰ ਨਾਲ ਕੰਮ ਕਰ ਲਓ, ਜਿਹੜੀ ਗੱਲ ਕਰਨੀ ਪਿਆਰ ਨਾਲ ਕਰ ਲਓ ਤੁਸੀਂ।
ਮੰਮੀ ਜੀ ਮੈਂ ਤਾਂ ਸਮਝਦੀ ਆ, ਉਹਨੂੰ ਵੀ ਤਾਂ ਚਾਹੀਦਾ ਮੇਰੇ ਤੋਂ ਵੱਡੀ ਆ, ਮੈਨੂੰ ਹਿਸਾਬ ਨਾਲ ਬੋਲਾਂ। ਮੰਮੀ ਜੀ ਤੁਹਾਨੂੰ ਨਹੀਂ ਪਤਾ ਪੂਜਾ ਨੇ ਮੇਰੇ ਬਾਰੇ ਕਿੰਨੀਆਂ ਵੱਧ ਘੱਟ ਗੱਲਾਂ ਕੀਤੀਆਂ ਆ, ਇਹ ਤਾਂ ਬਹੁਤ ਗੱਲਾਂ ਕਰਦੀ ਆ, ਤੁਹਾਨੂੰ ਨਹੀਂ ਵਿਚਲੀਆਂ ਗੱਲਾਂ ਦਾ ਪਤਾ ਹੈਗਾ ਕਿੰਨੀਆਂ ਗੱਲਾਂ ਕਰਦੀ।
ਪਹਿਲਾਂ ਮੈਨੂੰ ਦੱਸ ਬੈਠ ਕੇ, ਮੈਨੂੰ ਗੱਲ ਦੱਸ ਪਹਿਲਾਂ, ਗੱਲ ਕੀ ਹੈ, ਕਿਹੜੀਆਂ ਗੱਲਾਂ ਕਰ ਲਈਆਂ?
ਕੀ ਮੈਂ ਕੀ ਕੀ ਦੱਸਾਂ ਮੈਂ ਮੰਮੀ ਤੁਹਾਨੂੰ ਗੱਲਾਂ? ਇਹ ਕਦੀ ਤਾਂ ਕਹਿੰਦੀ ਇਹ ਕੰਮ ਨਹੀਂ ਕਰਦੀ, ਬਹਾਨੇ ਨਾਲ ਪਈ ਰਹਿੰਦੀ ਆ। ਕਦੀ ਇਹ ਕਹਿੰਦੀ ਆ ਝੂਠ ਬੋਲਦੀ ਆ। ਕਦੀ ਇਹ ਕਹਿੰਦੀ ਆ ਮੰਮੀ ਵ- ਇਹਨੂੰ ਵਧੀਆ ਚੀਜ਼ ਲੈ ਕੇ ਦਿੰਦੀ ਆ, ਮੈਨੂੰ ਘਟੀਆ ਚੀਜ਼ ਲੈ ਕੇ ਦਿੰਦੀ ਆ। ਕਦੀ ਇਹ ਕਹਿੰਦੀ ਮੈਂ ਸਾਰਾ ਕੰਮ ਕਰਦੀ ਆ, ਤੂੰ ਦੀਦੀ ਕੰਮ ਨਹੀਂ ਕਰਦੀ ਹੈਗੀ।
ਨਹੀਂ, ਆ ਇੰਨੀਆਂ ਗੱਲਾਂ ਕਿਹੜੇ ਵੇਲੇ ਕਿਹਦੇ ਕੋ ਕਰਾਈ ਉਹ? ਘਰੋਂ ਤਾਂ ਬਾਹਰ ਨਹੀਂ ਨਿਕਲਦੀਆਂ ਤੁਸੀਂ ਤਾਂ।
ਪਤਾ ਨਹੀਂ ਮੰਮੀ ਜੀ, ਮੈਨੂੰ ਨੀ ਮੰਮੀ ਜੀ ਇਸ ਗੱਲ ਦਾ ਪਤਾ ਇਹਨੂੰ ਕਿੱਥੋਂ ਇਹਦੇ ਦਿਮਾਗ 'ਚ ਇੰਨੀਆਂ ਗੱਲਾਂ ਆਈਆਂ। ਤੁਹਾਡੇ ਸਾਹਮਣੇ ਹੀ ਆ, ਸਾਰੀ ਦਿਹਾੜੀ ਘਰੇ ਰਹੀਦਾ ਆ, ਪਤਾ ਨਹੀਂ ਆਪਣੇ ਘਰ ਕੌਣ ਫਲੂਹਾ ਪਾ ਗਿਆ, ਕੌਣ ਨਹੀਂ ਪਾ ਗਿਆ।
ਮੈਂ ਪੁੱਛਦੀ ਆ ਉਹਨੂੰ ਵੀ ਤੇ ਕਿਹੜੀਆਂ ਕਿਹਦੇ ਕੋ ਗੱਲਾਂ ਉਹਨੇ ਕੀਤੀਆਂ ਹਨਾ। ਜੇ ਹੁਣ ਤੈਨੂੰ ਉਹਨੇ ਠਾਲੇ ਦਿੱਤਾ ਸੁੱਤੀ ਪਈ ਨੂੰ ਪੁੱਤ, ਤੂੰ ਹੁਣ ਹਾਂ ਝੂਠੇ ਤੋਂ ਤਾਂ ਨਾ ਉੱਤੇ ਲਾ ਤੇ ਗੱਲਾਂ ਕਰਦੀ ਆ ਉਹ।
ਹਾਂਜੀ, ਪੁੱਛੋ ਮੰਮੀ ਜੀ। ਨਹੀਂ ਮੰਮੀ ਜੀ, ਤੁਸੀਂ ਪਹਿਲਾਂ ਉਹਨੂੰ ਪੁੱਛੋ, ਪੂਜਾ ਨੂੰ ਪੁੱਛੋ ਕੀ ਗੱਲ ਹੋਈ ਆ।
ਕੋਈ ਗੱਲ ਨਹੀਂ, ਮੈਂ ਉਹਨੂੰ ਵੀ ਪੁੱਛ ਲੈਣੀ ਆ ਵੀ ਕਿਨੇ ਕਿਹਦੇ ਕੋ ਗੱਲਾਂ ਉਹਨੇ ਕੀਤੀਆਂ ਆ।
ਹਾਂਜੀ ਹਾਂਜੀ, ਚਲੋ ਮੰਮੀ ਜੀ ਪੁੱਛੋ ਉਹਨੂੰ।
ਘਰੋਂ ਨਾ ਕਿਤੇ ਮਾਂ ਪੈਰ ਪੱਟਦੀ ਉਹ ਨਾ, ਜਿੱਥੇ ਵੀ ਜਾਣਾ ਮੇਰੇ ਨਾਲ ਜਾਂਦੀਆਂ ਤੁਸੀਂ, ਘਰ ਨਾ ਕੋਈ ਸਾਡੇ ਆਂਦਾ ਜਾਂਦਾ।
ਚਲੋ ਮੰਮੀ ਜੀ, ਤੁਸੀਂ ਬੈਠ ਕੇ ਗੱਲ ਕਰੋ ਉਹਦੇ ਨਾਲ।
ਪੂਜਾ, ਕੀ ਗੱਲ ਹੋਈ ਪੁੱਤ?
ਹਾਂਜੀ, ਆਪਣੀ ਬੜੀ ਬਹੂ ਨੂੰ ਪੁੱਛ ਲਓ ਕੀ ਗੱਲ ਹੋਈ ਆ।
ਪੁੱਤ ਚੱਲ ਜੇ ਉਹ ਬਿਮਾਰ ਸੀ, ਤੂੰ ਦੋਨੋਂ ਪਿਆਰ ਨਾਲ ਠਾਲ ਲੈਂਦੀ ਜਾ ਕੇ।
ਮੰਮੀ ਜੀ, ਕੱਲ ਮੈਂ ਵੀ ਤਾਂ ਬਿਮਾਰ ਸੀ, ਪਰ ਮੈਂ ਬਰਾਬਰ ਦੀ ਦੇ ਕੰਮ ਕਰਾਇਆ।
ਨਾ ਮੇਰੀ ਇੱਕ ਗੱਲ ਸੁਣੋ, ਨਾਲੇ ਕੀ ਕਹਿੰਦੀ ਆ ਉਹ? ਕਿਹਦੇ ਕੋ ਗੱਲਾਂ ਕਰਦੀਆਂ ਤੁਸੀਂ?
ਕੀ ਕਹਿੰਦੇ ਆ?
ਕਹਿੰਦੀ ਗੱਲਾਂ ਬਹੁਤ ਕਰਦੀ ਆ ਪੂਜਾ ਨੇ ਗੱਲਾਂ ਕੀਤੀਆਂ। ਪੁੱਤ ਇਹ ਇਹ ਗੱਲਾਂ ਕਿਹੜੀਆਂ ਲੱਪੀਆਂ ਹੁਣ ਘਰ ਦੇ ਵਿੱਚ?
ਅੱਛਾ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਮੈਂ ਨਹੀਂ ਗੱਲਾਂ ਕਰਦੀ, ਉਲਟਾ ਇਹ ਗੱਲਾਂ ਕਰਦੇ ਆ ਮੇਰੇ ਬਾਰੇ।
ਮੈਨੂੰ ਸ਼ਾਇਰੀ ਜੀ ਤਾਂ ਨਾ ਪੜ੍ਹ ਕੇ ਦੱਸੋ।
ਬਹੁਤ ਗੱਲਾਂ ਕਰਦੀ ਆ ਦੀਦੀ ਮੇਰੇ ਬਾਰੇ।
ਕਿ ਇਹਦੇ ਕੋਲ ਪੂਜਾ ਗੱਲਾਂ ਕੀਤੀਆਂ ਮੈਂ? ਕਿਹੜੀ ਗੱਲਾਂ ਤੇਰੀਆਂ ਕੀਤੀਆਂ ਆ?
ਨਹੀਂ, ਤੁਹਾਨੂੰ ਕਿਤੇ ਪਤਾ ਨਹੀਂ, ਗੱਲਾਂ ਤੁਸੀਂ ਕੀਤੀਆਂ, ਤੁਹਾਨੂੰ ਪਤਾ ਨਹੀਂ।
ਸ਼ਾਬਾਸ਼, ਆਹ ਦੇਖ ਲਓ, ਅਸੀਂ
ਮੈਨੂੰ ਉਲਟਾ ਪੁੱਛਣ ਲੱਗੇ ਆ ਤੁਸੀਂ ਕਿ ਕਿਹਦੇ ਕੋ ਕੀਤੀਆਂ, ਤੁਹਾਨੂੰ ਨਹੀਂ ਪਤਾ।
ਪੂਜਾ, ਇੰਨਾ ਜ਼ਿਆਦਾ ਝੂਠ ਨਹੀਂ ਬੋਲੀਦਾ ਹੁੰਦਾ ਹੈਗਾ।
ਕੋਈ ਸ਼ਰਮ ਕਰੋ, ਮ- ਕੋਲ ਤੁਹਾਡੇ ਮਾਂ ਤੁਹਾਡੀ ਬੈਠੀ ਹੈ, ਤੁਸੀਂ ਕਿੱਦਾਂ ਲੱਗੀਆਂ ਫਸਣ?
ਮੰਮੀ ਮੇਰੀ ਗੱਲ,
ਸਵੇਰਾ ਸਵੇਰਾ ਆ ਤੂੰ ਤੇ ਲੋਕੀ ਮ- ਰੱਬ ਦਾ ਨਾਂ ਲੈਂਦੇ ਕੋ ਚਾਹ ਪਾਣੀ ਦਾ ਕਰਦੇ ਆ, ਤੁਸੀਂ ਆ ਕਿਹੜੇ ਕੰਮ ਲੈ ਕੇ ਬਹਿ ਗਈਆਂ?
ਮੰਮੀ ਤੁਹਾਨੂੰ ਯਕੀਨ ਨਹੀਂ ਨਾ ਆਉਂਦਾ, ਇਹ ਦੀਦੀ ਨੇ ਬਹੁਤ ਗੱਲਾਂ ਕੀਤੀਆਂ ਮੇਰੇ ਬਾਰੇ।
ਫਿਰ ਦੱਸ ਮੰਮੀ ਨੇ ਕਿਹੜੀਆਂ ਗੱਲਾਂ ਕੀਤੀਆਂ?
ਕਿਹਦੇ ਕੋਲ
ਖੋਲ
ਕੋਈ ਨਹੀਂ,
ਕੀਤੀਆਂ?
ਦੱਸ।
ਉਹ ਬੰਦਾ ਮੋਹਰੇ ਲਿਆਉ ਮੈਂ, ਤੁਸੀਂ ਟੈਨਸ਼ਨ ਨਾ ਲਓ।
ਕੋਈ ਨੀ, ਬੰਦਾ ਮੋਰੇ ਲਿਆ, ਕਿਹੜਾ ਗੱਲਾਂ ਕਰਦਾ ਆ।
ਨਹੀਂ, ਮੈਂ ਤਾਂ ਮੈਂ ਤਾਂ ਸੋਚਦੀ ਸੀ ਮੈਨੂੰ ਇਹ ਛੋਟੀ ਭੈਣ ਮੰਨਦੀ ਆ, ਮੈਂ ਵੀ ਵੱਡੀ ਭੈਣ ਮੰਨਦੀ ਸੀ, ਮੈਨੂੰ ਕੀ ਪਤਾ ਅੰਦਰ ਜ਼ਹਿਰ ਭਰੀ ਪਈ ਆ।
ਚੱਲ ਤੂੰ ਵੀ ਚੁੱਪ ਰਹਿ ਜਰਾ, ਤੂੰ ਵੀ ਚੁੱਪ ਰਹਿ। ਪਹਿਲਾਂ ਮੈਨੂੰ ਇਹ ਮੇਨ ਗੱਲ ਦੱਸ ਦੋ ਵੀ ਬੰਦਾ ਉਹ ਕਿਹੜਾ ਆ ਜਿਹਨੇ ਤੁਹਾਡੇ ਵਿੱਚ ਇੰਨੇ ਪਾੜੇ ਖੜੇ ਕਰ ਦਿੱਤੇ।
ਹੁਣ ਮੰਮੀ ਜੀ ਮੈਨੂੰ ਕੀ ਪਤਾ ਆ, ਮੈਨੂੰ ਤਾਂ ਜਦ ਇਹ ਬੋਲਦੀ ਮੈਂ ਤਾਂ ਹੀ ਰੌਲਾ ਪਾਉਣੀ ਮੈਂ ਵੀ। ਮੈਨੂੰ ਕੀ ਪਤਾ ਕਿਹੜਾ ਬੰਦਾ ਮੇ- ਗੱਲਾਂ ਕਰਦਾ ਆ। ਮੈਂ ਤਾਂ ਮੰਮੀ ਜੀ ਕਿਸ ਕੋ ਕੋਈ ਗੱਲ ਨਹੀਂ ਕੀਤੀ ਹੈਗੀ। ਇਹਨੂੰ ਪੁੱਛ ਲਓ ਕਿਹੜੀ ਗੱਲ ਆ।
ਮੈਨੂੰ ਕਹਿੰਦੀ ਆ ਮੇਰੀ ਕੋਈ ਆਪਣੇ ਕਮਰੇ 'ਚ ਬੈਠੀ ਨੇ ਹੁਣ, ਮੈਂ ਕਹਿੰਦੀ ਮੰਮੀ ਮੇਰੇ ਖਿਲਾਫ ਗੱਲਾਂ ਬਹੁਤ ਕਰਦੀ ਆ ਉਹ।
ਮੰਮੀ ਜੀ ਇਹਨੂੰ ਪੁੱਛੋ ਹੁਣ ਕਿ ਕੌਣ ਗੱਲਾਂ ਕਰਦਾ ਆ।
ਮੰਮੀ ਮੈਂ ਝੂਠ ਨਹੀਂ ਬੋਲਦੀ, ਗੱਲਾਂ ਕੀਤੀਆਂ ਤਾਂ ਹੀ ਮੈਂ ਕਿਹਾ ਹੈਗਾ ਦੀਦੀ ਮੇਰੇ ਬਾਰੇ ਕਿੰਨਾ ਗਲਤ ਬੋਲਦੇ ਆ।
ਉਹ ਕਹੀ ਜਾਂਦੀ ਉਹ ਗਲਤ ਬੋਲਦੀ, ਤੂੰ ਕਹੀ ਜਾਂਦੀ ਉਹ ਗਲਤ ਬੋਲਦੀ ਆ। ਸਮਝ ਮੈਨੂੰ ਲੱਗਦੀ ਨਹੀਂ ਹੈਗੀ ਵੀ
ਮੰਮੀ ਤੁਸੀਂ ਤਾਂ ਤੁਸੀਂ ਤੁਸੀਂ ਤਾਂ ਮੈਨੂੰ ਹੀ ਕਹਿਣਾ ਆ, ਇਹਨਾਂ ਨੂੰ ਨਹੀਂ ਕਹਿਣਾ ਹੈਗਾ,
ਨਹੀਂ, ਜਿਹੜੀ ਗਲਤੀ ਮੇਰੇ ਚ ਹੋਊਗੀ ਮੰਮੀ ਮੈਨੂੰ ਕਹੂੰਗੇ ਹੀ। ਇਦਾਂ ਕਿੱਦਾਂ ਮੈਂ ਤੈਨੂੰ ਕਹੀ ਨਾ, ਮੈਨੂੰ ਕਾਹਤੋਂ ਨਹੀਂ ਕਹਿਣਾ ਹੈਗਾ।
ਕਿਉਂਕਿ ਮੰਮੀ ਤੁਹਾਡੇ ਨਾਲ ਜ਼ਿਆਦਾ ਪਿਆਰ ਕਰਦੇ ਆ।
ਤੁਸੀਂ ਗੋਲ ਮੋਲ ਗੱਲਾਂ ਨਾ ਕਰੀ ਜਾਵੋ, ਮੈਨੂੰ ਇਹ ਦੱਸ ਦਿਓ ਵੀ ਗੱਲ ਹੋਈ ਕਿਹੜੀ ਆ, ਤੈਂ ਕਿਹੜੀ ਕਰ ਦਿੱਤੀ, ਉਹਨੇ ਕਿਹੜੀ ਕਰ ਦਿੱਤੀ ਤੇਰੇ ਖਿਲਾਫ?
ਤੁਹਾਨੂੰ ਮੰਮੀ ਦੱਸੀ ਤਾਂ ਜਾਨੀ ਆ ਮੈਂ ਕਿ ਬਾਹਰ ਦੀਦੀ ਮੇਰੀ ਮੇਰੇ ਬਾਰੇ ਬਹੁਤ ਗੱਲਾਂ ਕਰਦੀ।
ਕਿਹੜੇ?
ਹੁਣ ਕੱਲ ਚੁੱਪ ਕਰ ਗਈਆਂ, ਬੋਲੋ ਉੱਚੀ ਉੱਚੀ।
ਕੀ?
ਸੜਕ ਤੱਕ ਜਾਂਦੀ ਆਵਾਜ਼ ਤੁਹਾਡੀ, ਕੀ ਗੱਲ ਹੋਈ ਆ? ਕਾਹਦਾ ਰੌਲਾ ਪਾਇਆ ਤੁਸੀਂ?
ਕੋਈ ਨਹੀਂ ਰੌਲਾ ਪਾਇਆ, ਬਹਿ ਜਾਓ ਤੁਸੀਂ। ਬਹਿ
ਮੈਂ ਤਾਂ ਬੈਠ ਜਾਊਗਾ, ਬੈਠਣੇ ਹੋ ਛੱਡ ਦਿਆ ਤੁਸੀਂ। ਮੈਨੂੰ ਸਮਝ ਨਹੀਂ ਲੱਗਦੀ ਘਰੇ ਕਰਦੀ ਹੈਗਾ ਤੁਸੀਂ।
ਬਹਿ ਜਾਓ, ਬਹਿ ਬਹਿ ਜਾਓ, ਬਹਿ ਜਾਓ, ਤੁਹਾਨੂੰ ਦੱਸ ਦਿੰਦੇ ਹਾਂ, ਕੁਛ ਨਹੀਂ ਹੋ ਗਿਆ।
ਦੱਸਣਾ ਤਾਂ ਕਿਹਾ, ਸਾਰਾ ਤ- ਸਭ ਬਾਜ਼ਾਰ ਸੁਣਦਾ ਆਲੇ ਦੁਆਲੇ। ਪਰਮਜੀਤ, ਤੈਂ ਮੈਨੂੰ ਕਿਆ ਦੱਸਣਾ ਹੁਣ? ਜਦੋਂ ਮੈਂ ਬਾਹਰੋਂ ਆਇਆ ਹੀ ਆ, ਮੇਰੇ ਤੱਕ ਸਾਰੀਆਂ ਆਵਾਜ਼ਾਂ ਪਹੁੰਚਦੀਆਂ, ਤੁਹਾਡੀ ਸਾਰੀ ਗੱਲ ਮੁਹੱਲੇ ਵਾਲਾ ਸੁਣਦੇ ਆ, ਬਾਹਰ ਦੂਰ ਤੱਕ ਜਾਂਦੀ ਗੱਲ। ਅਸਲ 'ਚ ਮੈਨੂੰ ਦੱਸੋ ਹੋਇਆ ਕੀ ਆ?
ਮੇਰੀ ਗੱਲ ਸੁਣ, ਤੁਸੀਂ ਕੱਲ ਇੰਨੇ ਗਰਮ ਹੋਏ ਹੋ ਆ? ਉਹ ਕੁੜੀਆਂ ਆਪਸ ਵਿੱਚ, ਇਹਨੂੰ ਖਰੇ ਅਮਰਜੀਤ ਨੂੰ ਬੁਖਾਰ ਚੜਿਆ ਹੋਇਆ ਸੀਗਾ, ਇਹ ਪਈ ਲੇਟ ਉੱਠੀ ਆ। ਉਹ ਜਾ ਕੇ ਪੂਜਾ ਨੂੰ ਕਹਿੰਦੀ ਵੀ ਦੀਦੀ ਉੱਠ ਖੜ, ਕੰਮ ਕਰਾ ਲੈ ਮੇਰੇ ਨਾਲ ਉੱਠ ਕੇ। ਉਹ ਕਹਿੰਦੀ ਮੇਰੀ ਸਿਹਤ ਨਹੀਂ ਠੀਕ ਹੈਗੀ। ਆਪਸ ਵਿੱਚ ਇਹਨਾਂ ਦਾ ਬਹਿਸ ਬਸਈਆ ਹੋ ਗਿਆ। ਮੈਂ ਉੱਠ ਕੇ ਗਈ ਦੇਖਣ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ, ਬੋਲ ਬੁਲਾਰਾ ਹੁੰਦਾ ਹੈ। ਤੇ ਮੈਂ ਉਧਰ ਨੂੰ ਸਮਝਾ ਕੇ ਲੈ ਕੇ ਆਈ ਆ, ਉਹ ਅਹ, ਆ ਕੇ ਉਹ ਰੁੱਸ ਕੇ ਬਹਿ ਗਈ।
ਨਹੀਂ, ਹੁਣ ਤੁਸੀਂ ਮੇਰੇ ਵੱਲ ਨੂੰ ਕੀ ਦੇਖਦੇ ਆ? ਡੈਡੀ ਜੀ ਨੂੰ ਦੱਸੋ ਕੀ ਗੱਲ ਆ ਵਿਚਲੀ ਗੱਲ।
ਕੋਈ ਨੀ, ਡੈਡੀ ਨੂੰ ਵੀ ਦੱਸੂਗੀ ਮੈਂ, ਡੈਡੀ ਨੂੰ ਵੀ ਦੱਸੂਗੀ ਮੈਂ ਕੀ ਗੱਲ ਹੋਈ ਆ।
ਨਾਲੇ ਤੁਸੀਂ ਗੱਲਾਂ ਕਰਦੇ ਆ, ਡੈਡੀ ਜੀ ਨੂੰ ਪਤਾ ਲੱਗੇ।
ਕੋਈ ਨਹੀਂ, ਮੈਂ ਸਾਰਾ ਕੁਝ ਦੱਸ ਦੇਣਾ ਡੈਡੀ ਜੀ ਨੂੰ, ਫਿਕਰ ਨਾ ਕਰ ਤੂੰ।
ਅਮਰਜੀਤ, ਪੂਜਾ, ਇੰਨਾ ਤਾਂ ਦੇਖ ਲਓ ਮੋਹਰੇ ਸਾਡੇ ਕੌਣ ਬੈਠਾ ਆ। ਮਾੜੀ ਮੋਟੀ ਆਪਣੇ ਪੇ ਦੀ ਤਾਂ ਮ, ਦੇਖੋ ਮੈਂ ਬੈਠਾ ਸਾਡੇ ਮੋਹਰੇ।
ਨਹੀਂ ਮੰਮੀ ਜੀ, ਦੀਦੀ ਨੂੰ ਸ਼ਰਮ ਚਾਹੀਦੀ ਆ ਗੱਲ ਕਰਨ ਲੱਗੀ ਨੂੰ।
ਆ ਦੇਖੋ ਤੇ ਮੰਮੀ ਜੀ ਕਿੱਦਾਂ ਬੋਲਦੀ ਆ, ਕਿੱਡੀ ਵੱਡੀ ਮੈਂ ਇਹਦੇ ਕੋਲ।
ਪੂਜਾ, ਤੈਨੂੰ ਮਾੜੀ ਮੋਟੀ ਅਕਲ ਹੈਗੀ ਤੈਨੂੰ? ਤੈਨੂੰ ਇਹ ਨਹੀਂ ਸਮਝ ਆਈ ਕਿੱਦਾਂ ਬੋਲਦੀ ਆ ਤੂੰ? ਉਹ ਤੇਰੇ ਤੋਂ ਵੱਡੀ ਆ, ਜਦੋਂ ਤੈਨੂੰ ਕੁਝ ਕਹਿ ਵੀ ਦਿੱਤਾ ਤਾਂ ਕਿਆ ਗੱਲ ਹੋ ਗਈ? ਬਿਮਾਰ ਸ਼ਮਾਰ ਸਾਰੇ ਹੁੰਦੇ ਆ। ਅਮਰਜੀਤ, ਤੈਨੂੰ ਵੀ ਸੋਚਣਾ ਚਾਹੀਦਾ। ਤੂੰ ਆਵਾ ਹੁਣ ਬੋਲੀ ਜਾਂਦੀ ਆ, ਤੇਰੀ ਮਾਂ ਕੋਲ ਬੈਠੀ ਆ, ਮੈਂ ਕੋਲ ਬੈਠਾ, ਬੋਲੀ ਜਾਂਦੀ ਆ ਤੁਸੀਂ। ਅਸੀਂ ਲੋਕਾਂ ਕੋਲ ਤੁਹਾਡੀਆਂ ਸਿਫਤਾਂ ਕਰਦੇ ਆ ਤੇ ਸਾਡੀਆਂ ਬਹੂਆਂ ਬਹੁਤ ਚੰਗੀਆਂ। ਅਸੀਂ ਬਹੂਆਂ ਘੱਟ ਕਹੀਦਾ, ਧੀਆਂ ਕਹੀਦਾ, ਤੇ ਤੁਸੀਂ ਆਹ ਸਾਡੇ ਸਿਰ ਸੁਆਹ ਪਾਣ ਲੱਗੀਆਂ ਹੁਣ। ਮਾੜਾ ਮੋਟਾ ਨਾ ਸ਼ਰਮ ਕਰੋ, ਸ਼ਰਮ। ਸਾਡਾ ਪਰਮਜੀਤ, ਇਹਨਾਂ ਨੂੰ ਤਾਂ ਸਮਝਾਉਣਾ ਮੈਂ ਚੰਗਾ ਲੱਗਦਾ ਤੇ ਨਿਆਣੀ ਇਹਨਾਂ ਨੂੰ ਸਮਝਾ ਦੂੰਗਾ, ਪਰ ਤੈਨੂੰ ਸਮਝਾਉਣਾ ਨਹੀਂ ਚੰਗਾ ਲੱਗਦਾ ਮੈਂ। ਤੂੰ ਕੋਲ ਬੈਠ ਕੇ ਲੜਾਈ ਜਾਂਦੀ ਇਹਨਾਂ ਨੂੰ।
ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਇਹਦੇ ਵਿੱਚ ਮੇਰਾ ਕੀ ਕਸੂਰ ਆ?
ਤੇਰਾ ਕਸੂਰ ਹੈ, ਤੂੰ ਸਮਝਾਉਂਦੀ ਨਹੀਂ ਇਹਨਾਂ ਨੂੰ।
ਮੈਂ ਹੁਣ ਕੀ ਕਰਾਂ? ਮੈਂ ਇਹਨਾਂ ਨੂੰ ਮੂੰਹ ਨਾਲ ਹੀ ਕਹਿ ਸਕਦੀ ਆ।
ਮੂੰਹ ਨਾਲ ਤਾਂ ਕਹਿ ਸਕਦੀ, ਇਹਨਾਂ ਨੂੰ ਸਮਝਾ ਕੇ ਰੱਖ। ਬਾਹਰ ਲੋਕ ਸੁਣਦੇ ਆ, ਇਹਨਾਂ ਦੀ ਇੱਜ਼ਤ ਜਿਹੜੀ ਬਣਨੀ ਬਣਨੀ, ਸਾਡੀ ਵੀ ਇੱਜ਼ਤ ਖਰਾਬ ਹੁੰਦੀ ਆ।
ਡੈਡੀ ਜੀ, ਤੁਹਾਡੀ ਗੱਲ ਸਹੀ ਆ, ਅਸੀਂ ਅੱਗੇ ਤੋਂ ਨਹੀਂ ਲੜਦੀਆਂ, ਪਰ ਡੈਡੀ ਜੀ ਪੂਜਾ ਨੂੰ ਸਮਝਾਓ, ਇਹ ਮੇਰੇ ਬਾਰੇ ਵੱਧ ਘੱਟ ਗੱਲਾਂ ਬਹੁਤ ਕਰਦੀ ਆ। ਤੁਸੀਂ ਇਹਨੂੰ ਪਹਿਲਾਂ ਸਮਝਾਓ ਵੀ ਆਪਣੇ ਤੋਂ ਵੱਡਿਆਂ ਨੂੰ ਫਾਲਤੂ ਬੋਲੀਦਾ ਨਹੀਂ ਹੁੰਦਾ ਹੈਗਾ।
ਨਹੀਂ, ਗੱਲਾਂ ਮੈਂ ਕਰਦੀ ਆ ਕਿ ਤੁਸੀਂ ਕਰਦੇ ਆ? ਪਹਿਲਾਂ ਮੈਨੂੰ ਇਹ ਦੱਸੋ। ਤੁਸੀਂ ਆਪਣੀ ਜ਼ਬਾਨ ਬੰਦ ਰੱਖੋ, ਮੈਂ ਤਾਂ ਫੇਰ ਕਰੇ ਲੈਣੀ ਆ।
ਲੈ ਆ ਦੇਖੋ ਡੈਡੀ ਜੀ, ਐਦਾਂ ਬੋਲਦੀ ਆ।
ਪਹਿਲੀ ਗੱਲ ਤਾਂ ਦੋਨੇ ਜਣੀਆਂ ਮੂੰਹ ਬੰਦ ਕਰੋ ਆਪਣੇ। ਤੁਸੀਂ ਇੰਨਾ ਤਾਂ ਸੋਚੋ, ਮੇਰੀ ਤਾਂ ਤੁਸੀਂ ਨਹੀਂ ਲਿਹਾਜ਼ ਕਰਨੀ, ਮਾੜੀ ਮੋਟੀ ਆਪਣੇ ਪੇਜ ਦੀ ਤਾਂ ਕਰੋ। ਇਹ ਤਾਂ ਦੇਖੋ ਮੋਹਰੇ ਡੈਡੀ ਜੀ ਬੈਠੇ ਆ, ਤੂੰ ਮਾ- ਮਾੜੀ ਮੋਟੀ ਗੱਲ ਕਰਨ ਲੱਗੇ ਤਾਂ ਸੰਗ ਕਰੋ ਤੁਸੀਂ।
ਨਹੀਂ ਮੰਮੀ ਜੀ, ਫੇਰ ਮੈਂ- ਮੇਰੇ ਤੇ ਕਿਉਂ ਝੂਠਾ ਇਲਜ਼ਾਮ ਲਾਉਂਦੇ ਆ ਦੀਦੀ ਕਿ ਮੈਂ ਗੱਲਾਂ ਕਰਦੀ? ਗੱਲਾਂ ਤਾਂ ਇਹ ਆਪ ਕਰਦੇ ਆ।
ਗੱਲ ਸੁਣ ਲੈ ਮੇਰੀ, ਇੱਕੋ ਹੀ ਗੱਲ ਆ ਵੀ ਇਹਨਾਂ ਦਾ ਹੱਲ ਮੇਰੇ ਕੋਲ ਹੈਗਾ।
ਸੁਮਨ ਇਸ ਘਰ 'ਚ ਨਹੀਂ ਵੜਨੀ ਚਾਹੀਦੀ, ਉਹ ਨਾ ਆਵੇ ਬਸ।
ਸੁਮਨ ਸੁਮਨ ਦਾ ਕੀ ਰੋਲ ਹੋ ਗਿਆ ਇਹਦੇ ਵਿੱਚ? ਇਹਨਾਂ ਦੀ ਲੜਾਈ ਵਿੱਚ ਸੁਮਨ ਦਾ ਕੀ ਲਿੰਕ ਆ?
ਟਾਈਮ ਆਊਗਾ, ਦੱਸ ਦੂੰਗਾ ਸੁਮਨ ਦਾ ਕੀ ਲਿੰਕ ਆ।
ਪਹਿਲਾਂ ਮੈਨੂੰ ਇੱਕ ਗੱਲ ਦੱਸੋ ਵੀ ਇਹਨਾਂ ਦੀ ਲੜਾਈ ਵਿੱਚ ਸੁਮਨ ਨੂੰ ਅਸੀਂ ਕਾਹਤੇ ਲੈ ਕੇ ਆਉਨੇ? ਉਹਦਾ ਕੀ ਕਸੂਰ ਆ? ਉਹ ਤਾਂ ਸਮਾਂ ਆਪ ਨੱਠੀ ਆਈ ਵਿਚਾਰੀ, ਇਹਨਾਂ ਦਾ ਬੋਲ ਬੁਲਾਰਾ ਸੁਣ ਕੇ ਨੱਠੀ ਆਈ ਉਹ।
ਪਰਮਜੀਤ, ਗੱਲ ਕੋਈ ਵੀ ਹੋਵੇ, ਤੈਨੂੰ ਹਜੇ ਨਹੀਂ ਸਮਝ ਲੱਗਦੀ ਗੱਲ ਇਹ, ਪਰ ਸੁਮਨ ਇੱਥੇ ਨਹੀਂ ਵੜਨੀ ਚਾਹੀਦੀ। ਤੂੰ ਰੋਕ ਲਊਂਗੀ ਕਿ ਮੈਂ ਰੋਕ ਦਵਾਂ?